ਆਪਾਂ ਚੱਲੇ ਹਾਂ ਜੀ ਕੁਝ ਵੇਖਦੇ ਹਾਂ ਫੂਡ ਖਾਣ ਲਈ, ਕਿਉਂਕਿ ਬੱਚੇ ਜਿਹੜੇ ਵੀ ਜਿੱਦ ਕਰਦੇ ਆ ਕੋਈ ਖਾਣਾ। ਵੇਖਦੇ ਹਾਂ, ਕਿਉਂਕਿ ਇੱਥੇ ਵੈਸੇ ਬਹੁਤ ਜ਼ਿਆਦਾ ਹੈਵੀ ਮਹਿੰਗਾ ਹੈਗਾ ਤੇ ਵੇਖਦੇ ਕੋਈ ਔਡਰ ਕਰਦੇ ਹਾਂ। ਜੇ ਪਸੰਦ ਆਏਗਾ ਤੇ ਔਡਰ ਜ਼ਰੂਰ ਕਰਾਂਗੇ, ਨਹੀਂ ਤੇ ਫਿਰ ਬਾਹਰ ਤੇ ਹੈਗਾ ਹੀ ਆ, ਨਹੀਂ ਤੇ ਫਿਰ ਬਾਹਰੋਂ ਖਾਵਾਂਗੇ ਕੁਝ, ਨਹੀਂ ਤੇ ਇੱਥੋਂ ਵੇਖ ਲੈਂਦੇ ਜੇ ਮਿਲਦਾ। ਆਇਓ ਗਾਇਸ, ਵੇਖਦੇ ਹਾਂ ਤੇ ਜਾਂਦੇ ਹਾਂ ਉੱਥੇ। ਇਹ ਸਾਰਾ ਹੈਗਾ ਜੀ, ਡੋਮੀਨੋਜ਼ ਹੋ ਗਿਆ, ਸਾਰੇ ਹੀ ਇੱਥੇ ਮਤਲਬ ਕਿ ਖਾਣ ਲਈ ਸਿਸਟਮ। ਕੀ ਲੈਣਾ? ਇਹ ਮੋਲ ਤੇ ਸਭ ਤੋਂ ਉੱਪਰ ਆਏ ਆ ਤੇ ਸੰਖਿਆ ਵੇਖ ਲਓ ਇੰਡੀਆ ਦੀ ਕਿੰਨੀ ਜ਼ਿਆਦਾ। ਤੇ ਆਹ ਭਾਜੀ, ਭਾਜੀ ਕੀ ਕਰਦੇ ਆ? ਭਾਜੀ, ਉਹ ਭਾਜੀ ਕੀ ਕਰਦਾ ਪਿਆ? ਉਹ ਵਿਊ ਵੇਖ ਲਓ ਸਾਹਮਣੇ ਕਿੱਡਾ ਸੋਹਣਾ ਲੱਗਣ ਡਿਆ। ਗਾਇਸ, ਆਰਡਰ ਆਪਾਂ ਦੇ ਦਿੱਤਾ ਵਾ ਤੇ ਵੇਟ ਕਰਨੇ ਆ ਤੇ ਵੇਖੋ ਹੁਣ ਕਿੰਨੇ ਦਿਨਾਂ ਬਾਅਦ ਆਉਂਦਾ।
ਸਟ੍ਰਾਬੇਰੀ ਸ਼ੇਕ ਹੈ ਨਾ।
ਤੇਰਾ ਸਟ੍ਰਾਬੇਰੀ, ਤੇਰੀ ਕੋਲਡ ਡਰਿੰਕ ਆ।
ਬਾਅਦ ਚ ਪੀ ਲਾਂਗੇ ਉਹ ਉਹ ਤਾਂ ਬਾਅਦ ਚ ਵੀ ਪੀ ਲਾਂਗੇ।
ਨੋ ਨੋ, ਇਹ ਜਿੱਦ ਕਰਦੀ ਆਪਾਂ ਇਹਨੂੰ ਛੱਡ ਹੀ ਆਇਆ ਕਰਨਾ।
ਨਹੀਂ ਯਾਰ, ਸਟ੍ਰਾਬੇਰੀ ਸ਼ੇਕ ਮੈਂ ਤਾਂ ਨਹੀਂ ਪੀਤਾ। ਪੀਤਾ ਵਾ, ਉਦੋਂ ਪੀਤਾ ਨੀ। ਗ੍ਰਿਲ ਸੈਂਡਵਿਚ ਤੇ ਇੱਕ ਫਰਾਈਸ ਤੇ ਇੱਕ ਕੋਕ।
ਠੀਕ ਹੈ।
ਇਹਨਾਂ ਚਾਚੇ ਘਰੋਂ ਟਿੱਕੀਆਂ ਖਾ ਕੇ ਆਏ ਸੀ।
ਤੇ ਭਾਜੀ ਘਰੋਂ ਵੀ ਟਿੱਕੀਆਂ ਖਾਧੀਆਂ ਚਾਰ।
ਕਿੰਨੀਆਂ? ਚਾਰ। ਮੈਂ ਵੀ ਚਾਰ।
ਤੂੰ ਕਿੰਨੀਆਂ ਖਾਧੀਆਂ?
ਚਾਰ।
ਤਿੰਨ।
ਚਾਰ।
ਕਿੰਨੀਆਂ ਖਾਧੀਆਂ?
ਚਾਰ।
ਠੀਕ ਹੈ। ਮੈਨੂੰ ਵੀ ਘਰੋਂ ਖਾ ਕੇ ਆਈ ਆ ਤੇ ਇੱਥੇ ਵੀ। ਕੀ ਕਿਹੜਾ ਆਰਡਰ ਦਿੱਤਾ ਸੀ?
ਇਹ ਬਤਾ, ਮੈਨੂੰ ਬੋਲਣਾ ਨਹੀਂ ਆਉਂਦਾ।
ਇਹਨੂੰ ਨਹੀਂ ਪਤਾ, ਆਰਯਨ ਨੂੰ ਪਤਾ।
ਗ੍ਰਿਲ ਸੈਂਡਵਿਚ ਤੇ ਫਰਾਈਸ ਤੇ ਕੋਕ।
ਠੀਕ ਹੈ। ਤੇ ਗਾਇਸ, ਆਪਾਂ ਵੇਟ ਕਰਦੇ, ਉਹ ਸਾਹਮਣੇ ਆਰਡਰ ਦਿੱਤਾ ਤੇ ਵੇਟ ਕਰਦੇ ਪਏ ਆ ਤੇ ਹੁਣ ਤੁਸੀਂ ਵੇਟ ਕਰਿਓ, ਜਦੋਂ ਆਏਗਾ ਫਿਰ ਤੁਹਾਨੂੰ ਦਿਖਾਉਂਦੇ ਆ ਵੀਡੀਓ ਤੇ।
ਫਰਾਈਸ ਫਰਾਈਸ ਆ।
ਵੀਡੀਓ ਨਾਲ ਬਣੇ ਰਹੋ। ਅਗਲੇ ਮੁਲਕ ਤੇ ਨਾ ਚਾਹ ਚੂਰੀ ਵੀ ਮਿਲਦੀ ਆ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਆ ਚਾਹ ਚੂਰੀ ਦਾ ਕਾਊਂਟਰ। ਤੇ ਮੈਂ ਮੈਂ ਬੜੀ ਵਾਰੀ ਪੀਤੀ ਆ ਚਾਹ ਚੂਰੀ, ਗੁੜ ਵਾਲੀ ਚਾਹ ਹੁੰਦੀ ਆ, ਨਾਲ ਚੂਰੀ ਹੁੰਦੀ ਦੇਸੀ ਘਿਓ ਦੀ, ਤੇ ਬਹੁਤ ਹੀ ਵਧੀਆ ਤੇ ਬਹੁਤ ਸਵਾਦ ਹੁੰਦੀ ਆ। ਪਹਿਲੇ ਆਹ ਖਾਵਾਂਗੇ, ਫਿਰ ਵੇਖਦੇ ਆ ਤੇ ਚਾਹ। ਲਓ ਗਾਇਸ, ਤੇ ਆਪਣਾ ਆ ਗਿਆ ਜੀ ਆਰਡਰ ਤੇ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਇਹ ਸਾਹਮਣੇ ਆਰੀਅਨ ਖਾ ਰਿਹਾ ਤੇ ਮੈਡਮ ਵੀ ਖਾ ਰਹੀ ਹੈ। ਕੋਲਡ ਡਰਿੰਕ ਮੰਗਾਈ ਆ, ਫਰੈਂਚ ਫਰਾਈ ਮੰਗਾਏ ਆ ਤੇ ਨਾਲ ਮੰਗਾਇਆ ਜੀ sandwich, grill sandwich,
ਹੂੰ ਹੂੰ Golden ਫਰਾ।
cold drink. ਲਓ ਮੈਡਮ, ਮੈਡਮ ਪੀਏਗੀ ਕੋਲਡ ਡਰਿੰਕ। ਆਰਿਅਨ, ਤੂੰ ਵੀ ਕੋਲਡ ਡਰਿੰਕ ਪੀਣੀ?
ਪੀਵਾਂਗਾ।
ਪੀਏਗਾ?
ਮੈਂ ਮੈਂ ਨਹੀਂ ਲੈ।
ਠੀਕ ਆ ਗਾਇਸ, ਸਵਾਦ ਆ, ਟੇਸਟੀ ਆ।
ਯੰਮੀ।
ਮੈਂ ਜੰਮੀ ਹੈਗਾ, ਸਵਾਦ ਹੈਗੀ ਆ ਚੀਜ਼ ਜਿਹੜੀ। ਹੁਣ ਆਪਾਂ ਚੱਲੇ ਹਾਂ ਜੀ ਥੱਲੇ ਤੇ ਥੱਲੇ ਦਿਖਾਉਂਦੇ ਆ ਤੁਹਾਨੂੰ ਹੁਣ ਮਾਹੌਲ ਚਾਲ। ਤੇ ਬਾਅਦ ਇਸ ਤੋਂ ਬਾਅਦ ਜਾਵਾਂਗੇ ਆਪਾਂ ਸਾਹਮਣੇ ਤੁਹਾਨੂੰ ਦੱਸਿਆ ਤਾਜ ਹੋਟਲ 'ਚ, ਉਹ ਵੀ ਤੁਹਾਨੂੰ ਦਿਖਾਉਂਦੇ ਆ ਹੋਟਲ। ਤੇ ਉਹ ਭਾਜੀ ਜਾਂਦੇ ਆ ਜੀ ਥੱਲੇ।
ਤੇ ਜਾਊਂਗੀ।
ਇਹ ਸਭ ਤੋਂ ਜ਼ਿਆਦਾ ਸਤਾਨ ਕਰਦੀ ਵੇਖੀ ਤੇਰੀ ਮੰਮਾ ਨੂੰ ਦੱਸ। ਆਹ ਵੇਖ ਲਓ ਮੈਡਮ ਸਤਾਨੀਆਂ ਕਿੰਨੀਆਂ ਕਰਦੀ।
ਡੈਡੀ, ਇਹ ਤਾਂ ਇੰਨਾ ਹੀ ਹੈ।
ਹੈਲੋ। ਤੇ ਮੈਡਮ ਵੇਖ ਲਓ ਕਿੱਥੇ ਬੈਠੀ ਆ। ਮੈਡਮ ਉਹ ਵੇਖ ਲਓ ਕਿੱਥੇ ਬੈਠੀ ਸਾਹਮਣੇ। ਮੰਨਤ, ਨਿਮਰਤ। ਹਾਂ, ਉੱਥੋਂ ਟਰੇਲੀਅਮ ਮਾਲ ਚੋਂ ਨਿਕਲ ਆਏ ਆ ਤੇ ਹੁਣ ਆਪਾਂ ਚੱਲੇ ਆਂ ਜੀ ਤੇ ਹੁਣ ਆਪਾਂ ਚੱਲੇ ਆਂ ਜੀ ਤਾਜ ਹੋਟਲ ਦੇ ਅੰਦਰ। ਇਹ ਵੀ ਦੋਵੇਂ ਜੋੜੀਆਂ ਨਾਲ ਦੋਵੇਂ ਨਾਲ ਤੇ ਉਹ ਸਾਹਮਣੇ ਆ ਜੀ ਤਾਜ ਹੋਟਲ। ਤੇ ਚਲੋ ਨਿਮੇ, ਇਹ ਹੈਗੀ ਆ ਜੀ ਐਂਟਰੀ। ਇੱਧਰ ਦੀ ਐਂਟਰੀ, ਇੱਧਰ ਆ, ਇੱਧਰ ਆ ਸ਼ੋਪ। ਤੇ ਇਹ ਹੈਗੀ ਆ ਜੀ ਤਾਜ ਹੋਟਲ ਦੀ ਐਂਟਰੀ। ਇੱਥੇ ਲੱਗੀ ਆ ਜੀ ਅੱਜ ਸ਼ੋਪ। ਤੇ ਲੋ ਗਾਇਸ, ਤੇ ਆਪਾਂ ਆ ਗਏ ਜੀ ਅੰਦਰ। ਤੇ ਲੋ ਗਾਇਸ, ਤੇ ਆਪਾਂ ਪਹੁੰਚ ਗਏ ਆ ਜੀ ਹੋਟਲ ਦੇ ਅੰਦਰ। ਤੇ ਇੱਥੇ ਲੱਗੀ ਹੈ ਜੀ ਹੁਣ ਸ਼ੋਪ ਤੇ ਵੇਖਦੇ ਆ ਸ਼ੋਪਿੰਗ ਦੇ ਵਿੱਚ ਕੀ ਕੀ ਹੈ। ਵੈਸੇ ਬਹੁਤ ਕੁਝ ਲੱਗਾ ਹੋਇਆ ਸ਼ੋਪ। ਇੱਕ ਵਾਰੀ ਵੀਡੀਓ ਤੁਹਾਨੂੰ ਵਿੱਚ ਮੈਂਸ਼ਨ ਕਰ ਹੀ ਦਿੰਦਾ। ਰੇਟ ਬੜੇ ਜੈਨੂਅਨ ਲੱਗੇ ਆ, ਤਿੰਨ ਸੌ, ਦੋ ਸੌ, ਛੇ ਸੌ, ਸੱਤ ਸੌ, ਸਾਰੀਆਂ ਸਹੂਲਤਾਂ ਹੈਗੀਆਂ। ਟੈਡੀ ਬੀਅਰ ਤੇ ਇੱਧਰ ਹੈਗੇ ਆ ਜੀ ਛੋਟੇ ਛੋਟੇ ਟੈਡੀ ਬੀਅਰ। ਇਸ ਤੇ ਸੇਲ ਬਹੁਤ ਹੀ ਜ਼ਿਆਦਾ ਮਤਲਬ ਕਿ ਇੱਥੇ ਡਿਫਰੈਂਟ ਲੱਗੀ ਹੈ। ਉਸ ਦੇ ਅੰਦਰ ਇੱਧਰੋਂ ਬਾਹਰ ਆ ਗਏ ਆ ਤੇ ਬੋਡੀਗਾਰਡ ਵੀ ਪੂਰੇ ਖਲੋਤੇ ਹੋਏ ਆ। ਹੋਟਲ ਤੋਂ ਆ ਗਏ ਆ ਆਪਾਂ ਬਾਹਰ, ਕਿਉਂਕਿ ਇੱਥੇ ਵੀ ਕੋਈ ਖਾਸ ਨਹੀਂ ਸੀ। ਸ਼ੋਪਿੰਗ ਜ਼ਰੂਰ ਲੱਗੀ ਆ ਪਰ ਕੋਈ ਖਾਸ ਲੈਣ ਵਾਲੀ ਚੀਜ਼ ਨਹੀਂ ਸਾਡੇ ਲਈ। ਬਾਕੀ ਤੁਸੀਂ ਵੇਖ ਸਕਦੇ ਜੇ, ਜੇ ਤੁਹਾਨੂੰ ਕੋਈ ਚੀਜ਼ ਪਸੰਦ ਹੈ ਤੁਸੀਂ ਲੈ ਕੇ ਜਾ ਸਕਦੇ। ਸ਼ੋਪਿੰਗ ਜ਼ਰੂਰ ਲੱਗੀ ਆ ਪੰਦਰਾਂ ਤਰੀਕ ਤੱਕ ਤੇ ਤੁਸੀਂ ਇੱਥੇ ਆ ਸਕਦੇ ਜੇ। ਤੇ ਓਕੇ, ਹੁਣ ਮਿਲਦੇ ਆ ਗਾਇਸ। ਤੇ ਆਪਾਂ ਚੱਲੇ ਆ ਹੁਣ ਨਾਨੀ ਕੋ, ਤੇ ਆਪਾਂ ਚੱਲੇ ਆ ਦੋਵਾਂ ਦੇ।
ਨਾਨੀ ਰੋਲ ਮਜ਼ਾ ਨਹੀਂ ਆਇਆ।
ਮਜ਼ਾ ਨਹੀਂ ਨਾ ਆਇਆ।
ਹਾਂ।
ਮਜ਼ਾ ਕਿੱਥੇ ਆਉਣਾ,
ਅਲਫਾ ਵੀ ਸਹੀ।
ਅਲਫਾ ਜੀ ਸਹੀ। ਤੇ ਗਾਇਸ ਮਜ਼ਾ ਨਹੀਂ ਆਇਆ ਆਰੀਅਨ ਨੂੰ, ਤੇ ਹੁਣ ਇਹਨੂੰ ਹੋਰ ਕੋਈ ਤੇ ਮਾਹੌਲ
ਮੈਨੂੰ ਵੀ ਕਿਸੇ ਨੂੰ ਨਹੀਂ, ਮੈਨੂੰ ਕੀ ਕਿਸੇ ਨੂੰ ਨਹੀਂ ਆਇਆ।
ਮੈਨੂੰ ਵੀ ਨਹੀਂ ਆਇਆ ਕਿਉਂਕਿ ਅੰਦਰ ਕੁਝ ਹੈਗਾ ਨਹੀਂ ਯਾਰ।
ਅਲਫਾ ਲੈ ਕੇ ਜਾਣਾ, ਅਲਫਾ ਸਹੀ ਆ।
ਅਲਫਾ ਉਹ ਕੱਲ ਜਿੱਧਰ ਅਲਫਾ ਜਾਵੇ ਨਾ ਸਾਰੀ ਫੈਮਿਲੀ ਜਾਵੇ। ਉਹ ਸਾਹਮਣੇ ਉੱਪਰ ਤੱਕ ਬਿਲਡਿੰਗ ਸਾਰੀ ਘੁੰਮ ਕੇ ਆਏ ਆ, ਤੁਸੀਂ ਵੇਖ ਸਕਦੇ ਜੇ।
ਬਣਾਦਾ ਨਹੀਂ।
ਤੇ ਵੈਸੇ ਕਈ ਕਈ ਨਾ ਦੁਕਾਨਾਂ ਵਿੱਚੋਂ ਬੰਦ ਹੈ, ਸ਼ੋਪਿੰਗ ਸਾਰੀ, ਮਾਹੌਲ ਖਾਲੀ ਹੋਇਆ, ਇੰਨਾ ਜ਼ਿਆਦਾ ਨਹੀਂ। ਥੱਲੇ ਥੱਲੇ ਜਿੰਨਾ ਵੀ ਬਾਕੀ ਉਹ ਤੋਂ ਸਿੱਧਾ ਲੈ ਕੇ ਸਾਰਾ ਹੀ ਆਪਾਂ ਮਤਲਬ ਘੁੰਮ ਕੇ ਆਏ। ਤੇ ਓਕੇ ਗਾਇਸ, ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆ ਉਹਨਾਂ ਦੇ ਘਰ, ਚੱਲੇ ਆ ਇਹਨਾਂ ਨੂੰ ਮਿਲਾਉਣ ਮੈਡਮ ਨੂੰ।
ਨਾਨੀ ਦੇ,
ਕਿਤੇ ਨਾਨੀ ਕੋ, ਠੀਕ ਹੈ।
ਨਾਨੀ ਦੇ
ਤੇ ਨਿਮਰ ਨਾਨੀ ਕੋ ਚੱਲੀ ਆ ਤੇ ਹੁਣ ਨਾਨੀ ਕੋ ਮਿਲਾ ਕੇ ਲਿਆਉਂਦੇ ਆ।
ਵੇ ਚਾਚੂ ਆ ਵੇ ਬੈਠ ਤੀਲਾ ਚਾਚੇ ਤੋਂ ਵੇਟ ਮਿਲ ਜਦਾ ਪਿਆ ਚਾਚਾ।
ਆਇਓ ਫਿਰ ਜਾਂਦੇ ਆ ਉੱਥੇ
ਉਹ ਤੇਰੇ
ਚਾ
ਓਏ ਓਏ ਜਿੱਥੇ ਤੇਰੇ ਮੇਰੀ ਨਾਨੀ ਦਾ ਘਰ, ਫਿਰ ਮੇਰੇ ਨਾਨੀ ਦਾ ਗੋਲ ਮਟੋਲਿਆ
ਮੇਰੀ ਨਾਨੀ ਦੇ ਘਰ। ਤੇ ਉਹ ਵੇ ਬੱਚੇ ਨਾਨੀ ਦੇ ਘਰ। ਨਿਮਰ ਨਾਨੀ ਘਰ ਆ ਗਈ, ਕਾਕੇ ਸਾਰੇ ਆਏ ਅੱਜ ਨਾਨੀ ਦੇ ਘਰ ਤੇ ਆਪਾਂ ਵੀ ਆ ਗਏ ਆ ਮੰਮੀ ਕੋ।
ਚੱਲਦੇ ਆ। ਇਹ ਜਾ ਕੇ ਨਹੀਂ ਵੇਖਣਾ ਜਦੋਂ ਮੈਂ ਨਹੀਂ ਨਹੀਂ ਰਾਜ
ਤੇ ਆਪਾਂ ਤੇ ਬੱਚਿਆਂ ਨੂੰ ਲੈ ਕੇ ਆਏ ਜੀ ਕੋਠੇ ਤੇ। ਉਹ ਕਹਿੰਦੇ ਆ ਕਿ ਆਪਾਂ ਐਰੋਪਲੇਨ ਵੇਖਣਾ। ਤੁਹਾਨੂੰ ਦੱਸਿਆ ਹੈ ਕਿ ਇੱਥੋਂ ਸਾਹਮਣੇ ਵਿਊ ਵੇਖਦਾ ਏਅਰਪੋਰਟ ਦਾ ਕੋਠੇ ਤੋਂ, ਤੇ ਉਹ ਤੋਂ ਸਿੱਧਾ ਲੈ ਕੇ ਉਹ ਲਾਸਟ ਤੱਕ ਫਲਾਈਟ ਚੜ੍ਹਦੀ ਹੈ।
ਕਿੱਥੇ ਗਿਆ? ਅੱਛਾ
ਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੇ ਫਲਾਈਟ ਚੜ੍ਹੀ। ਵੈਸੇ ਟਾਈਮ ਤੇ ਨਹੀਂ ਆ ਫਲਾਈਟ ਦਾ, ਜੇ ਹੋਇਆ ਤੇ ਜ਼ਰੂਰ ਦਿਖਾ ਲਾਂਗੇ। ਤੇ ਗਾਇਸ ਪਹਿਲੇ ਤਾਂ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਬੁਲਾਉਣ ਆਏ ਹਾਂ ਤੇ ਬੱਚਿਆਂ ਨਾਲ, ਪਰ ਹੁਣ ਭਾਜੀ ਇਹ ਦੋਨੇ ਰੈਡੀ ਹੋ ਗਏ ਆ ਘਰ ਜਾਣ ਲਈ, ਕਿਉਂਕਿ ਅਸੀਂ ਜਾਣਾ ਜਾਣਾ ਘਰ, ਸਾਡਾ ਦਿਲ ਨਹੀਂ ਲੱਗਣ ਡਿਆ।
ਕਿੱਥੇ ਗਿਆ? ਤੇਰਾ ਖਿਡੌਣਾ ਕਿੱਥੇ ਗਿਆ? ਉੱਥੇ ਕਿੱਥੇ? ਪਤਾ ਹੈ ਥੱਲੇ ਰੱਖ ਕੇ। ਥੱਲੇ ਨਹੀਂ ਮੈਂ ਰੱਖ ਕੇ ਮੈਨੂੰ ਚਿੱਟੀ ਥੱਲੇ ਕੇ ਆਇਆ।
ਹੁਣ ਇਹ ਵੀ ਰੈਡੀ ਹੋ ਗਿਆ ਤੇ ਇਹਦੀ ਮੰਮਾ ਵੀ ਰੈਡੀ ਹੋ ਗਏ ਆ। ਹੁਣ ਆਪਾਂ ਸਾਰੀ ਫੈਮਿਲੀ ਜਾਵਾਂਗੇ ਆਪਣੇ ਘਰ ਤੇ ਮਿਲਦੇ ਆ ਤੁਹਾਨੂੰ ਹੁਣ ਆਪਣੇ ਘਰ ਦੇ ਬਾਹਰ। ਤੇ ਬਣੇ ਰਹੋ ਵੀਡੀਓ ਨਾਲ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਤੇ ਬੈਲ ਬਟਨ ਜ਼ਰੂਰ ਦਬਾਇਆ ਕਰੋ। ਤੇ ਗਾਇਸ ਦਿਖਾਉਂਦੇ ਆ
ਕੀ ਆ? ਕਿੱਥੇ ਆ?
ਉਤਰ ਗਈ ਫਲਾਈਟ, ਫਲਾਈਟ ਉਤਰੀ ਆ।
ਪੰਜ ਜਾਣੀ ਉਹ ਵੇਖੀ।
ਤੇ ਗਾਇਸ ਫਲਾਈਟ ਉਤਰੀ ਹੋਈ ਆ, ਹੁਣੇ ਹੀ ਦਿਖੀ ਨਹੀਂ ਆ।
ਮੈਨੂੰ ਮੈਂ ਤੇਰਾ ਕਿੱਥੇ ਔਖਾ, ਉਹ ਕਿੱਥੇ ਇੱਧਰ ਆ।
ਤੇ ਇਹ ਸਾਰਾ ਹੀ ਏਅਰਪੋਰਟ ਆ, ਇਹ ਇੱਥੋਂ ਸਟਾਰਟ ਹੁੰਦਾ ਹੈ, ਇੱਥੋਂ ਉਹ ਲਾਸਟ ਤੱਕ ਫਲਾਈਟ ਚੜ੍ਹਦੀ, ਜੋ ਚੜ੍ਹਦੀ ਬੜੀ ਸੋਹਣਾ ਵਿਊ ਆਉਂਦਾ। ਤੇ ਮੌਸਮ ਅੱਜ ਠੀਕ ਹੈਗਾ ਵੈਸੇ, ਬੱਦਲ ਹੋਇਆ।
ਮੇਰਾ ਪੈਨ ਵੇਖਣ ਲੱਗੀ।
ਤੇ ਆਹ ਸਾਰੇ ਬੱਚੇ ਵੇਖ ਲਓ ਸਤਾਨੀਆਂ ਐਰੋਪਲੇਨ ਵੇਖਣਾ।
ਓ ਨਾਨੂ।
ਭੱਜ ਦੇ।
ਕੀ ਵੇਖਣ ਦੇ। ਤੇ ਇੱਧਰ ਮੰਦਿਰ ਹੈਗਾ ਛੋਟਾ ਜਿਹਾ ਚਾਚੀ ਜੀ ਦੇ ਘਰ ਨਾਲ ਹੀ, ਬੜਾ ਵਧੀਆ ਬਣਿਆ, ਉਹਨਾਂ ਨੂੰ ਜਾ ਰਿਹਾ।
ਚਲੋ ਨਾਨੂ ਨਾਨੂ
ਤੇ
ਉਹ ਚੜੀਆ ਨਾਨੂ ਓਏ ਆਂਦੇ ਨੀਚੇ ਉਹ ਵੇਟ ਮਨ ਤੂੰ ਨਾ ਉਹ
ਹਾਂਜੀ, ਤੇ ਇੱਕ ਗਾਇਸ ਮੈਂ ਤੁਹਾਨੂੰ ਹੋਰ ਦਿਖਾਉਣਾ ਆਹ ਮੈਡਮ ਦੇ ਕੰਮ।
ਨਹੀਂ ਨਹੀਂ
ਫੇਰ ਨਾ ਮੇਰੀ ਮੰਮਾ ਨੇ ਕਹਿਣਾ ਕਿ ਇਹਨਾਂ ਨੂੰ ਇਹਨੂੰ ਖੜਦਾ ਕਿਉਂ ਨਹੀਂ, ਇਸੇ ਗੱਲੇ ਨਹੀਂ। ਤਿੰਨੇ ਲੁਕਣ ਮਿਚੀ ਚਾਰੇ ਖੇਲਣ ਦੇ, ਇਹ ਚਾਰੇ ਲੁਕਣ ਮਿਚੀ ਖੇਲਣ ਦੇ।
ਮੈਂ ਨਹੀਂ ਮੈਂ ਨਹੀਂ ਖੇਡਣੀ।
ਤੇ ਆਹ ਦੇਖੋ ਇਹਦਾ ਮੰਨੇ ਨਿਵੇਂ ਦਿਖਾ ਪੁੱਤ ਧਿਆਨ ਨਾਲ।
ਆ ਮੇਰਾ ਨਾ ਲਾਈ ਜਾਂਦੇ ਕਈ ਕਈ
ਤੇ ਗਾਇਸ ਇਹ ਨਾ ਮਤਲਬ ਕਿ ਬੂਹੇ ਗਾੜੀ ਨਾ ਪੀਚਿਆ ਗਿਆ, ਪੀਚਿਆ ਗਿਆ ਸੀ ਨਾ ਮੰਨੇ। ਹਾਂ, ਆਹ ਚੀਜ਼ ਪੂਰੀ ਮਤਲਬ ਕਿ ਸੁੱਜੀ ਹੋਈ ਆ, ਤੁਹਾਨੂੰ ਵੇਖਦੇ ਹੋ।
ਉਹ ਤਾਂ ਫੋਨ ਚਾਰਜ ਹੈਗਾ ਸੀ
ਤੇ ਇਹ ਆਹ ਜਿਹੜਾ ਭਾਜੀ ਨਾ, ਆਹ ਜਿਹੜਾ ਆਹ ਵਾਲਾ ਭਾਜੀ, ਇਹ ਉਹ ਲੁਕਣ ਮਿਚੀ ਲੁਕਣ ਮਿਚੀ ਲੁਕਣ ਮਿਚੀ।
ਮੈਂ ਕੋਈ ਖੇਡਣੀ ਆ। ਮੈਂ ਕਦੋਂ ਕਿਤਾਬ ਖੇਡਣੀ
ਤੂੰ ਤੇ ਮੈਨੂੰ ਪਤਾ ਤੂੰ ਨਹੀਂ ਖੇਲਣ ਦੀ, ਨਿੰਮਾ ਨਹੀਂ ਖੇਲਣ ਦਾ, ਨਿੰਮਾ ਵੇਖਣ ਦਾ, ਮੰਨਤ ਟੀਵੀ ਵੇਖਣ ਦੀ। ਆਹ ਜਿਹੜਾ ਭਾਜੀ ਸੀ ਨਾਲ ਆਹ ਲਾਈ ਲੱਗ ਜਾ
ਨਹੀਂ। ਮੈਂ ਬਾਤ ਰੇ ਸਾਡਾ ਜਿੱਤਿਆ।
ਵੇਂਦਾ ਵੇਖ ਹੁਣ, ਇਹ ਲਾਈ ਇਹ ਲਾਈ ਲੱਗ ਤੇ ਇਹ ਕਾ ਲਾਈ ਲੱਗ, ਇਹ ਤਿੰਨੇ ਹੀ ਖੇਲਣ ਦੇ ਸੀ ਲੁਕਣ ਮਿਚੀ।
ਪਿੱਛੇ ਕਹਾ
ਇਹ ਮੈਡਮ ਬੂਹੇ ਮਗਰ ਲੁਕੀ ਸੀ, ਉਹ ਬੂਹਾ ਜਦੋਂ ਖੁੱਲ੍ਹਾ ਨਾ ਤੇ ਇਹਦੀ ਮਾਂ ਆ ਗਈ ਬੂਹੇ ਦੇ ਵਿੱਚ ਤੇ ਉਹ ਪੀਚੀ ਗਈ।
ਦੋ ਮਿੰਟ ਖੇਲਣਾ ਪਰ ਆਪਣੀ ਵਾਚ ਜੀ ਇੱਕ ਤਾਂ ਬੜੀ ਨਹੀਂ
ਤੇ ਨਿੰਮੇ ਦੇ ਦੇ ਪੁੱਤ ਵੀਰੇ ਨੂੰ। ਤੇ ਓਕੇ, ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਥੋੜ੍ਹੀ ਦੇਰ ਬਾਅਦ, ਤੇ ਜਾਂਦੇ ਹਾਂ ਘਰ, ਫਿਰ ਤੁਹਾਨੂੰ ਉੱਥੇ ਮਿਲਦੇ ਹਾਂ, ਕਿਉਂਕਿ ਘਰ ਵੀ ਜਾਣਾ ਵਾ, ਕਿਉਂਕਿ ਟਾਈਮ ਹੋ ਗਿਆ।
ਮੈਂ ਤੈਨੂੰ ਮੈਂ ਦੇ ਅਬ ਕੱਲ ਮੈਨੂੰ ਕੱਲ ਅੱਜ ਮੈਨੂੰ ਸੱਚੀ ਰੱਖਣ ਵਾਸਤੇ ਲਈ
ਤੇ ਚੱਲਦੇ ਹਾਂ ਫਿਰ ਆਪਾਂ ਘਰ, ਤੇ ਉੱਥੇ ਹੀ ਮਿਲਦੇ ਹਾਂ ਤੁਹਾਨੂੰ ਘਰ ਦੇ ਬਾਹਰ।
ਹਨਾ
ਤੇ ਬਣੇ ਰਹੋ ਵੀਡੀਓ ਨਾਲ, ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਤੇ ਜਿਹੜੇ ਸਾਡੇ ਚੈਨਲ ਨੂੰ ਹੈਗੇ ਆ ਨਵੇਂ ਉਹ ਕਰ ਲੈ ਸਬਸਕ੍ਰਾਈਬ, ਬੈਲ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਆਉਣ ਵਾਲੀਆਂ ਵੀਡੀਓ ਜਿਹੜੀ ਆ ਤੁਹਾਨੂੰ ਮੈਂਸ਼ਨ ਹੁੰਦੀਆਂ ਰਿਹਾ ਕਰੇ। ਤੇ ਅੱਜ ਤੁਹਾਨੂੰ ਵੀਡੀਓ ਜਿਹੜੀ ਪਾਵਾਂਗੇ ਉਹ ਪਾਵਾਂਗੇ ਟਰੇਲੀਅਮ ਮਾਲ ਤੋਂ ਲੈ ਕੇ, ਕਿੱਥੇ ਗਿਆ, ਟਰੇਲੀਅਮ ਮਾਲ ਤੋਂ ਲੈ ਕੇ ਤੇ ਤਾਜ ਹੋਟਲ ਦੀ ਸ਼ੋਪਿੰਗ ਦੇ ਸਾਰੇ ਵਿਊ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ।
ਮੈਂ ਨਾ ਫੋਟੋ ਲੈ ਕੇ ਦਿੱਤੀ ਕਿਸੇ ਨੇ ਨਾ ਮੈਨੂੰ ਨਾ ਮਾਸੀ ਨੇ ਨਾ ਪਾ ਦਿੱਤੀ
ਕਿਉਂ ਬਈ?
ਤੇ ਅੱਜ ਦੱਸਾਂ ਕੀ ਹੋਇਆ? ਅੱਜ ਬੜੀ ਖਰਾਬ ਚੀਜ਼ ਹੋ ਗਈ।
ਅੱਜ ਨਾ ਸੰਡੇ ਕਰਕੇ ਥੋੜ੍ਹੀ ਕਈਆਂ ਸ਼ੋਪ ਨਹੀਂ ਖੁੱਲ੍ਹੀਆਂ ਸੀ ਬਾਹਰੋਂ, ਇਸ ਕਰਕੇ ਮਜ਼ਾ ਨਹੀਂ ਆਇਆ। ਪਰ ਫਿਰ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਜਿਹੜੇ ਆਪਾਂ ਐਤਵਾਰ ਇੰਜੋਇਮੈਂਟ ਕੀਤਾ, ਠੀਕ ਹੈ।
ਹਾਂ, ਸੱਚੀ ਸੁੱਟੀ ਵੇਖ ਲਾ ਮਾਂ ਕਹਿਣ ਡਈ
ਤੇ ਇਹ ਵੀ ਭਾਜੀ ਦੋਵੇਂ ਆ, ਇਹਨਾਂ ਦੋਵਾਂ ਨੂੰ ਖੜਿਆ ਸੀ, ਉਹ ਦੋਵੇਂ ਇੱਥੇ ਸੀ, ਉਹਨਾਂ ਨੂੰ ਨਹੀਂ ਖੜਿਆ ਅੱਜ, ਉਹ ਦੋਵੇਂ ਇੱਥੇ ਸੀ, ਇਹ ਦੋਵੇਂ ਮਾਲ 'ਚ ਗਏ ਸੀ।
ਮਾਲ ਗਏ ਸੀ, ਫਰੈਂਚ ਫਰਾਈਜ਼ ਖਾਦੇ, ਪੀਜ਼ਾ ਖਾਦਾ, ਸੈਂਡਵਿਚ ਖਾਦੇ, ਟੋਲ ਪੀਤੀ, ਸਟ੍ਰਾਬੇਰੀ ਸ਼ੇਕ ਪੀਤੀ,
ਤੇ ਉਹ ਮੈਨੂੰ ਉਹ ਮੈਨੂੰ ਉਹ ਮੈਡਮ ਵੇਖੋ ਮੂੰਹ ਵਾਲਾ, ਮੈਡਮ ਦਾ ਮੂੰਹ ਵੇਖ ਲਓ ਹੁਣ।
ਸਟ੍ਰਾਬੇਰੀ ਸ਼ੇਕ ਪੀਤੀ।
ਤੇ।
Hello guys, back to vlog. ਤੇ ਅਸੀਂ ਅੱਜ ਜਾਂਦੇ ਆ ਘਰ, ਸਾਨੂੰ ਲੈਣ ਆਏ ਸੀ ਤੇ ਬੱਚੇ ਪੈ ਗਏ ਖਹਿੜੇ ਤੇ ਉਹ ਵੀ ਹੁਣ ਜਾਂਦੇ ਨੇ ਤੇ ਆ ਤੁਹਾਨੂੰ ਦਿਖਾਉਂਦੇ ਆ। ਆਵੇ ਸਾਨੂੰ ਲੈਣ ਆਉਂਦੇ ਤੇ ਆਪ ਹੀ ਸਾਡੇ ਨਾਲ ਹੁਣ ਉਹਨਾਂ ਨੂੰ ਲੈਣ ਮਿਲਣ ਆਏ ਸੀ ਤੇ ਨਾਲ ਹੀ ਲੈ ਕੇ ਜਾਂਦੇ। ਇਹ ਚਾਚਾ ਜਾਂਦੇ ਛੱਡਣ ਤੇ ਨਾਲ ਮੰਨਤ ਬੈਠੀ ਆ। ਤੇ ਘਰੇ ਜਾ ਕੇ ਤੁਹਾਨੂੰ ਮਿਲਾਂਗੇ, ਫਿਰ ਤੁਹਾਨੂੰ ਦੱਸਾਂਗੇ। ਵਿਊਜ਼ ਦੇਖ ਸਕਦੇ ਜੇ ਤੁਸੀਂ, ਹੈਗਾ ਵਿਊ। ਗਰਮੀ ਘੱਟ ਹੀ, ਗਰਮੀ ਦਾ ਲਾ ਲਿਆ ਕੇ ਚੱਲ ਜਾਂਦੇ ਆ। ਮੌਸਮ ਦੇਖੋ ਕਿੰਨਾ ਸੋਹਣਾ ਹੈ। ਤੇ ਹੁਣ ਗਾਇਸ ਤੁਹਾਨੂੰ ਮਿਲਦੇ ਆ ਘਰੇ ਜਾ ਕੇ।
ਜੀ ਆਪਾਂ ਘਰ ਤੇ ਮੈਡਮ ਵੀ ਆ ਗਈ ਆ, ਤੇ ਹੁਣ ਆਪਾਂ ਥੋੜੀ ਜਿਹੀ ਰੈਸਟ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ ਥੋੜੀ ਦੇਰ ਬਾਅਦ। ਤੇ ਬੱਚੇ ਬੱਚੇ ਸਾਰੇ ਆ ਗਏ ਘਰ। ਮੈਡਮ, ਕੀ ਬਣਾਇਆ?
ਪ੍ਰੋਟੀਨ ਸ਼ੇਕ ਪੀਤਾ ਨਾ।
ਤੇ ਗਾਇਸ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਕਿਉਂਕਿ ਥੋੜਾ ਜਿਹਾ ਪਸੀਨਾ ਪਸੂਨਾ ਆਇਆ, ਪਾਣੀ ਪੂਣੀ ਪੀ ਲਈਏ, ਫਿਰ ਤੁਹਾਨੂੰ ਮਿਲਦੇ ਆ। ਤੇ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਮੈਂ ਬੜੀ ਵਾਰੀ ਤੁਹਾਨੂੰ ਵੀਡੀਓ ਦੇ ਵਿੱਚ ਕਿਹਾ ਤੇ ਹੱਸ ਕੇ ਕਹਿੰਦੇ ਆ, ਜ਼ਰੂਰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ। ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਤੇ ਆਪਾਂ ਨਹਾ ਧੋ ਲਿਆ, ਹੋ ਗਏ ਆ ਜੀ ਆਪਾਂ ਫਰੈਸ਼, ਤੇ ਬੱਚੇ ਤੁਹਾਨੂੰ ਦੱਸਿਆ ਹੈ ਤੇ ਸਾਰੇ ਆ ਗਏ ਆ ਜੀ ਨਾਨਕਿਓ, ਤੇ ਆਪਾਂ ਹੁਣ ਲੱਗੇ ਆ ਜੀ ਰੈਸਟ ਕਰਨ, ਤੇ ਮਿਲਦੇ ਆ ਤੁਹਾਨੂੰ ਕੱਲ ਅਗਲੇ ਨੈਕਸਟ ਬਲੌਗ ਦੇ ਵਿੱਚ, ਤੇ ਬਣੇ ਰਹੋ। ਮਿਲਦੇ ਆ ਤੁਹਾਨੂੰ ਕੱਲ ਕੱਲ ਅਗਲੇ ਵਿੱਚ, ਤੇ ਲੈ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤੇ ਮਿਲਦੇ ਆ ਤੁਹਾਨੂੰ
ਕੱਲ ਵਰਕਦੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਆ ਵਲੌਗ ਦੇ ਵਿੱਚ।
ਤੇ ਮਿਲਦੇ ਆ ਤੁਹਾਨੂੰ।
ਅਗਲੇ।